ਲੈ ਵੀ ਮਿੱਤਰੋ, ਅੱਜ ਅੱਜ ਸ਼ਾਮ ਨੂੰ ਆਹ ਡਰਾ ਨਿਕਲ ਜਾਣਾ ਜਿਹੜਾ ਕਿ ਤੁਸੀਂ ਦੇਖ ਰਹੇ ਹੋ। ਪਿੰਡ ਹੈ ਭੱਟੀਵਾਲ ਕਲਾਂ, ਜ਼ਿਲ੍ਹਾ ਸੰਗਰੂਰ ਦਾ ਗੁਰਦੁਆਰਾ ਸਾਹਿਬ ਹੈ ਸ੍ਰੀ ਲੰਗਰ ਸਾਹਿਬ, ਜਿੱਥੇ ਕਿ ਮਿੱਤਰੋ ਡਰਾ ਚੱਲ ਰਿਹਾ। ਆਓ ਕਰਦੇ ਹਾਂ ਬਾਬਾ ਜੀ ਨਾਲ ਗੱਲ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਇੱਕ ਜੀ ਨਾਮਾਂ ਦਾ ਵੇਰਵਾ ਦੇ ਦਿਓ ਜੀ।
ਇਨਾਮ ਆਪਾਂ ਕੱਢ ਦਾਂਗੇ ਜੀ, ਇਕਹੱਤਰ ਇਨਾਮ ਮੇਨ ਦੇ ਵਿੱਚ ਨੇ, ਇੱਕੀ ਇਨਾਮ ਮਿੰਨੀ ਡਰਾ ਦੇ ਵਿੱਚ ਨੇ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਮੇਨ ਡਰਾ ਨਾਮ ਜੀ?
ਮੇਨ ਡਰਾ ਦੇ ਵਿੱਚ ਪਹਿਲਾ ਇਨਾਮ ਥਾਰ ਗੱਡੀ ਹੈ ਜੀ।
ਹਾਂਜੀ।
ਤੇ ਉਹਦੇ ਆਪਸ਼ਨ ਦੇ ਵਿੱਚ ਜੌਨ ਡੀਅਰ ਟਰੈਕਟਰ ਆ ਫੋਰ ਬਾਈ ਫੋਰ।
ਹਾਂਜੀ।
ਤੇ ਜਿਹਨੇ ਦੋਵੇਂ ਦੇ ਵਿੱਚੋਂ ਕੁਝ ਵੀ ਨਹੀਂ ਲੈਣਾ ਤਾਂ ਉਹ ਕੈਸ਼ ਲੈ ਕੇ ਜਾ ਸਕਦਾ ਜੀ।
ਠੀਕ ਹੈ ਜੀ।
ਹਾਂਜੀ। ਦੂਜਾ ਇਨਾਮ ਆਪਣਾ ਸਪਲੈਂਡਰ ਮੋਟਰਸਾਈਕਲ ਹੈ।
ਹਾਂਜੀ।
ਤੇ ਤੀਜਾ ਆਹ ਇਲੈਕਟ੍ਰਿਕ ਸਕੂਟਰੀ ਹੈ ਜੀ।
ਠੀਕ ਹੈ ਜੀ।
ਹੋਰ ਵੀ ਸਾਰੇ ਇਨਾਮ ਵਧੀਆ ਵਧੀਆ ਘਰੇ ਵਰਤਣ ਵਾਲੀ ਨੇ ਜੀ।
ਠੀਕ ਹੈ ਜੀ। ਤੇ ਮਿੰਨੀ ਡਰਾ ਜੀ?
ਮਿੰਨੀ ਡਰਾ ਦੇ ਵਿੱਚ ਪਹਿਲਾ ਇਨਾਮ ਡੀਲਕਸ ਮੋਟਰਸਾਈਕਲ ਹੈ ਜੀ।
ਹਾਂਜੀ।
ਪੰਜ ਪ੍ਰੈਸਾਂ, ਪੰਜ ਪੱਖੇ ਤੇ ਦਸ ਪਾਣੀ ਵਾਲੇ ਕੈਂਪਰ ਹੋਣਗੇ ਜੀ।
ਠੀਕ ਹੈ ਜੀ।
ਟੋਟਲ ਬਾਨਵੇਂ ਇਨਾਮ ਹੋਣਗੇ ਜੀ।
ਬਾਨਵੇਂ ਨਾਮ ਹੋ ਗਏ ਜੀ।
ਹਾਂਜੀ।